ਅੰਗਰੇਜ਼ ਦੀ ਚਾਲ ਹੈ। ਅੰਗਰੇਜ਼ ਨੇ ਜਦੋਂ ਆ ਕੇ ਨਾ ਆਪਣਾ ਦਿੱਲੀ ਅੰਗਰੇਜ਼ ਕਾਬਜ਼ ਹੋਏ ਪਹਿਲਾਂ, ਫਿਰ ਦਿੱਲੀ ਪਹਿਲਾਂ ਕਲਕੱਤੇ ਆਏ ਈਸਟ ਇੰਡੀਆ ਕੰਪਨੀ ਦੇ ਰਾਹੀਂ, ਫਿਰ ਉਹ ਦਿੱਲੀ ਆ ਗਏ ਹੌਲੀ ਹੌਲੀ। ਉਹਨਾਂ ਦੀ ਥਿਊਰੀ ਕੀ ਸੀ? ਉਹ ਰਾਜਿਆਂ ਨੂੰ ਕਰਜ਼ਾ ਦਿੰਦੇ ਸੀ। ਕਰਜ਼ਾ ਦੇ ਕੇ ਹੌਲੀ ਹੌਲੀ ਜਿਹੜੇ ਉਹਨਾਂ ਦੇ ਗੱਦਾਰ ਲੋਕ ਸੀ ਉਹਨਾਂ ਨੂੰ ਖਰੀਦ ਦਿੰਦੇ, ਰਾਜ ਭਾਗ ਠੱਪ ਕਰ ਦਿੰਦੇ ਸੀ, ਉਹਨੂੰ ਆਪਣੇ ਅਧੀਨ ਕਰ ਲੈਂਦੇ ਸੀ। ਜਦੋਂ ਅੰਗਰੇਜ਼ਾਂ ਨੇ ਉੱਧਰਲੇ ਪਾਸੇ ਸਾਰੇ ਕਿਤੇ ਇਹ ਕਰ ਲਿਆ, ਰਾਜ ਭਾਗ ਕਰ ਲਿਆ, ਉਹਨਾਂ ਨੂੰ ਪਤਾ ਸੀ punjab. ਅੱਜ ਵੀ ਤੁਸੀਂ ਦੇਖ ਲਿਓ, ਵੱਡੀਆਂ ਵੱਡੀਆਂ ਸਰਕਾਰਾਂ ਦੇ, ਵੱਡੇ ਵੱਡੇ ਕੋਆਪਰੇਟਿਵਾਂ ਦੇ, ਹੋਰਾਂ ਦਾ ਧਿਆਨ ਸਾਰਾ punjab 'ਤੇ ਕੇਂਦਰਿਤ ਹੈ, ਕਿਉਂਕਿ ਸੈਂਟਰ ਹੱਬ ਹੈ। ਜੇ ਤੁਸੀਂ ਉੱਧਰਲੇ ਪਾਸੇ ਵਪਾਰ ਕਰਨਾ ਜਾਂ ਇੱਧਰਲੇ ਪਾਸੇ ਆਉਣਾ, ਵਿੱਚ punjab ਹੈ। ਤਾਂ ਉਹ ਅੰਗਰੇਜ਼ਾਂ ਨੇ ਦੇਖਿਆ ਵੀ ਜਦੋਂ ਤੱਕ ਅਸੀਂ punjab 'ਤੇ ਕਾਬਜ਼ ਨਹੀਂ ਹੁੰਦੇ ਤਾਂ ਅਸੀਂ ਪੂਰੀ ਤਰ੍ਹਾਂ ਰਾਜ ਨਹੀਂ ਕਰ ਸਕਦੇ। punjab ਦੇ ਵੱਲ ਜਦੋਂ ਉਹਨਾਂ ਨੇ ਨਿਗਾਹ ਮਾਰੀ ਨਾ, ਉਹ ਬੜੇ ਸਿਆਣੇ ਚਤਰ ਲੋਕ ਨੇ, ਉਹ ਪਹਿਲਾਂ ਇੱਥੇ ਵੜਦੇ ਆ ਤੁਹਾਡੇ ਦੋਸਤ ਬਣ ਕੇ। ਉਹ ਸਾਰਾ ਬਾਇਓਡਾਟਾ ਤੁਸੀਂ ਦੇਖ ਲਿਓ, ਅੱਜ ਵੀ ਟੂਰਿਸਟ ਲੋਕ ਜਿਹੜੇ ਆਉਂਦੇ ਆ, ਅੰਗਰੇਜ਼ ਲੋਕ ਆਉਣਗੇ, ਉਹਨਾਂ ਕੋਲੇ ਕੈਮਰੇ ਹੋਣਗੇ, ਉਹਨਾਂ ਕੋਲੇ ਡਾਇਰੀਆਂ ਹੋਣਗੀਆਂ, ਬਕਾਇਦਾ ਟਾਈਮ ਟੂ ਟਾਈਮ ਉਹ ਹਰ ਚੀਜ਼ ਤੁਹਾਡੀ ਨੋਟ ਕਰਕੇ ਆਪਣੇ ਦੇਸ਼ 'ਚ ਲੈ ਜਾਂਦੇ ਆ। ਉੱਥੋਂ ਫਿਰ ਰਣਨੀਤੀ ਘੜਦੇ ਆ ਉਹ। ਅੰਗਰੇਜ਼ ਨੇ ਦੇਖਿਆ ਵੀ ਜਦੋਂ ਸਭਰਾਵਾਂ ਦੀ ਲੜਾਈ ਹੋਈ ਵੀ ਕੱਲੇ ਕੱਲੇ ਸਿੰਘ ਨੇ 20-20, 50-50 ਅੰਗਰੇਜ਼ ਕਿਰਪਾਨ ਨਾਲ ਹੀ ਵੱਢਤੇ। ਫਿਰ ਸਾਡੀ ਸਟਰੈਂਥ ਕੀ ਸੀਗਾ? ਸਾਡੀ ਸਟਰੈਂਥ ਸੀ ਇੱਕ ਮਣ ਦਾਣੇ ਚੱਕ ਕੇ ਸਾਡੇ ਪੁਰਖੇ ਜਾਂਦੇ ਸੀ 5-7 ਕਿਲੋਮੀਟਰ, ਮੀਲ ਹੁੰਦੇ ਸੀ ਉਦੋਂ, ਤੇ ਉੱਥੋਂ ਪਿਹਾ ਕੇ ਮੋਢੇ ਤੇ ਰੱਖ ਕੇ ਲੈ ਆਉਂਦੇ। ਉਹ ਕਹਿੰਦੇ ਅਸੀਂ ਇਹਦੇ ਨਾਲ ਕਿੱਥੇ ਲੜਾਂਗੇ, ਜਿਨ੍ਹਾਂ ਦੀ ਬਾਡੀ ਸਟਰੈਂਥ ਇੰਨੀ ਹੈ, ਅਧਿਆਤਮਿਕ ਸਟਰੈਂਥ ਦੀ, ਮਾਨਸਿਕਤਾ ਦੀ ਤਾਂ ਅਜੇ ਗੱਲ ਹੀ ਨਹੀਂ ਹੋਈ। ਜਿਹੜੇ ਇੰਨੇ ਮਜ਼ਬੂਤ ਲੋਕ ਹੈ ਵੀ ਉਹਨਾਂ ਨਾਲ ਅਸੀਂ ਕਿਵੇਂ ਲੜਾਂਗੇ। ਫਿਰ ਉਹਨਾਂ ਨੇ ਇਹ ਵਾਦ ਵਿਵਾਦ, ਵਟੰਦਾਵਾਦ, ਡਿਵਾਈਡ ਐਂਡ ਰੂਲ ਦੀ ਨੀਤੀ ਜਿਹੜੀ ਉਹਨਾਂ ਦੀ ਸੀ, ਉਹ ਸਾਡੇ ਅੰਦਰ ਸੀਆ ਸੁੰਨੀ ਦਾ ਇੱਕ ਝਗੜਾ ਪਾਤਾ। ਜਿਵੇਂ ਅੱਜ ਸਾਡੇ ਟਕਸਾਲੀ ਤੇ ਨਿਹੰਗ ਸਿੰਘ, 72 ਫਿਰਕੇ ਮੁਸਲਮਾਨਾਂ ਦੇ ਐ। ਜੇ ਤੁਸੀਂ ਮੁਸਲਮਾਨਾਂ ਦੇ ਵਿੱਚ ਡੀਪਲੀ ਜਾਓਗੇ, 72 ਫਿਰਕੇ ਮੁਸਲਮਾਨਾਂ ਦੇ ਐ। ਉਹਨਾਂ ਦੇ ਵਿੱਚ ਵੀ ਅੱਜ ਤੋਂ ਨਹੀਂ 2000 ਸਾਲ ਤੋਂ ਇੱਕ ਝਗੜਾ ਚੱਲ ਰਿਹਾ ਸੀਆ ਔਰ ਸੁੰਨੀ ਦਾ। ਉਹ ਕਹਿੰਦੇ ਅਸੀਂ ਵੱਡੇ ਹਾਂ, ਅਸੀਂ ਵੱਡੇ ਹਾਂ। ਅੱਜ ਸਾਡੇ ਅੰਦਰ ਇਹ ਵਾਦ ਵਿਵਾਦ ਸਿੱਖਾਂ ਚੱਲ ਪਿਆ ਵੀ ਟਕਸਾਲੀ ਕਹਿੰਦੇ ਮਾਸ ਨਾ ਖਾਓ ਤੇ ਨਿਹੰਗ ਸਿੰਘ ਕਹਿੰਦੇ ਖਾਓ, ਵੀ ਇਹ ਵਧੀਆ ਉਹ ਵਧੀਆ, ਜਦੋਂ ਕਿ ਮੁੱਢ ਸਾਰਾ ਇੱਕੋ ਹੀ ਹੈ ਸਾਡਾ। ਇਹ ਅੰਗਰੇਜ਼ਾਂ ਨੇ ਕੀ ਕਰਿਆ ਸਾਡੇ ਅੰਦਰ ਨਾ, ਫਿਰ ਉਹਨਾਂ ਨੇ ਨਾ ਬੰਦੇ ਖਰੀਦੇ, ਕਿਉਂਕਿ ਲੋੜਾਂ ਰਹਿੰਦੀਆਂ ਨੇ ਬੰਦਿਆਂ ਨੂੰ।
ਲੋੜਾਂ ਕਰਕੇ ਵਿਕ ਜਾਂਦੇ ਆ। ਉਹ ਬੰਦੇ ਖਰੀਦ ਕੇ ਫਿਰ ਉਹਨਾਂ ਤੋਂ ਪ੍ਰਚਾਰ ਕਰਾਇਆ। ਜਦੋਂ ਉਹਨਾਂ ਨੇ ਦੇਖਿਆ ਨਾ ਸਭਰਾਵਾਂ ਦੀ ਲੜਾਈ 'ਚ ਵੀ ਸਿੰਘ ਇੰਨੇ ਬਲੀ ਹੈ, ਤਾਂ ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ ਇਹ ਸਪਿਰਿਟ ਕਿੱਥੋਂ ਪ੍ਰਾਪਤ ਹੁੰਦੀ ਹੈ। ਉਹਨਾਂ ਨੇ ਦੇਖਿਆ ਵੀ ਜਦੋਂ ਇਹ ਇਹਨਾਂ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਪੜ੍ਹਦੇ ਨਾ, ਜਾਗਰਦੰਗ ਜਾ ਕੇ ਨਾਗਰਦੰਗ, ਜਦੋਂ ਇਹ ਬਾਣੀ ਪੜ੍ਹਦੇ ਆ ਪਾਣੀ 'ਚ ਅੱਗ ਲੱਗ ਜਾਂਦੀ ਹੈ, ਡੋਲੇ ਫੜਕਣ ਲੱਗ ਜਾਂਦੇ ਆ, ਜੰਗ ਨੂੰ ਤਿਆਰ ਹੋ ਜਾਂਦਾ ਸਿੰਘ। ਉਹਨਾਂ ਨੇ ਫਿਰ ਸਾਡੇ ਜੋ ਬੰਦੇ ਖਰੀਦ ਕੇ ਉੱਥੇ ਇਹ ਕਿੰਤੂ ਪਰੰਤੂ ਪੈਦਾ ਕੀਤੇ। ਉਹਨਾਂ ਨੇ ਬਕਾਇਦਾ ਪੈਸਾ ਇਨਵੈਸਟ ਕੀਤਾ, ਟਾਈਮ ਦਿੱਤਾ ਵੀ ਇਹਨਾਂ ਗ੍ਰੰਥਾਂ ਦੀ ਬਾਣੀ ਖੋਹ ਲਓ ਇਹਨਾਂ ਤੋਂ, ਇਹਨਾਂ ਦਾ ਜਿਹੜਾ ਨਿਸ਼ਚਾ ਬੱਝਿਆ ਹੋਇਆ ਇਹਨੂੰ ਡੁਲਾ ਦਿਓ। ਜਦੋਂ ਕਿਸੇ ਵੀ ਬੰਦੇ ਦਾ ਨਿਸ਼ਚਾ ਭੰਗ ਹੋ ਜੇ, ਉਹਦੀ ਤਾਕਤ ਅੱਧੀ ਰਹਿ ਜਾਂਦੀ। ਜਦੋਂ ਤੁਸੀਂ ਵੀ ਕਿਸੇ ਕੰਮ ਨੂੰ ਕਰਨ ਲੱਗੋ, ਜੇ ਤੁਹਾਡੀ ਦ੍ਰਿੜਤਾ ਹੈ, ਨਿਸ਼ਚਾ ਹੈ ਪੂਰਾ, ਤੁਸੀਂ ਉਹਨੂੰ ਕਰ ਲਓਗੇ। ਜਦੋਂ ਕਹੋਗੇ ਵੀ ਹੋਊਗਾ ਕਿ ਨਹੀਂ ਹੋਊਗਾ, 50% ਤਾਂ ਤੁਸੀਂ ਉੱਥੇ ਹੀ ਡਾਊਨ ਆ ਜਾਓਗੇ। ਉਹਨਾਂ ਨੇ ਸਾਡੇ ਵਿੱਚ ਇਹ ਚੀਜ਼ ਫਿਰ ਪੈਦਾ ਕੀਤੀ।